ਪੰਕਜਨਾ ਸ਼ਰਗਿਲ ਇਹ ਜਿਹੜਾ ਪਿਛਲੇ ਦਿਨੀ ਇੱਕ ਵਾਕਿਆ ਹੋਇਆ ਵਾ ਮਜੀਠਾ ਰੋਡ ਤੇ ਜਿਹੜਾ ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ ਗੁਰਦੁਆਰਾ ਸਾਹਿਬ ਹਰ ਗੋਬਿੰਦ ਜੀ ਦਾ ਉੱਥੋਂ ਦੇ ਜਥੇਦਾਰ ਬਾਬਾ ਪ੍ਰਗਟ ਸਿੰਘ ਜੀ ਉਹਨਾਂ ਦੇ ਪਰਿਵਾਰ ਤੇ ਜਿਹੜਾ ਸ਼ਰਾਰਤੀ ਅਨਸਰਾਂ ਵੱਲੋਂ ਹਮਲਾ ਕੀਤਾ ਗਿਆ ਵਾ ਔਰ ਜਿਹੜੀ ਪ੍ਰਸ਼ਾਸਨ ਵੱਲੋਂ ਢਿੱਲੀ ਕਾਰਗੁਜ਼ਾਰੀ ਦੇ ਕਾਰਨ ਅੱਜ ਸਾਰੀਆਂ ਜਥੇਬੰਦੀਆਂ ਧਾਰਮਿਕ ਅਤੇ ਸਮਾਜੀਆਂ ਵੱਖ-ਵੱਖ ਜਥੇਬੰਦੀਆਂ ਦੇ ਆਗੂ ਇਕੱਠੇ ਹੋਏ ਆ ਜਿਹੜਾ ਇਸ ਮਸਲੇ ਨੂੰ ਅਸਲ ਚੋ ਅੱਜ ਜਿਹੜਾ ਦੋਸ਼ੀਆਂ ਦੇ ਕਾਰਵਾਈ ਕਰਾਉਣ ਦੇ ਸਬੰਧ ਵਿੱਚ ਅੱਜ ਐਸ ਐਸ ਪੀ ਸਾਹਿਬ ਨੂੰ ਮਿਲੇ ਆ ਐਸ ਪੀ ਸਾਹਿਬ ਨੇ ਹੁਣ ਐਸ ਪੀ ਕੋਸਾ ਜੀ ਵੱਲ ਭੇਜਿਆ ਵਾ ਹੁਣ ਵੇਖੋ ਅੱਗੋਂ ਕੀ ਸੁਆਸਨ ਦਵਾਉਂਦੇ ਆ ਸਮਾਜ ਨੂੰ ਤੇ ਫੇਰ ਅੱਗੇ ਤਾਂ ਲੱਗਦਾ ਕਿ ਇਹ ਮਾਮਲਾ ਕੀ ਸੀ ਉਹ ਝਗੜੇ ਨੂੰ ਲੈ ਕੇ ਹੋਇਆ ਕੋਈ ਜਿਹੜੇ ਸ਼ਰਾਤੀਆਂ ਸੋਨਾਂ ਤੇ ਅੱਗੇ ਵੀ ਪਹਿਲਾਂ ਵੀ ਕਈ ਕਈ ਸੰਗੀਨ ਤਾਰਾ ਮਾਤਾ ਤੋਂ ਮਕਦਮੇ ਦਰਚਿਆ ਸੀ ਦੋਸ਼ੀਆਂ ਦੇ ਪਰ ਜਿਹੜੇ ਉਹ ਜਿਹੜੇ ਕ੍ਰਿਮੀਨਲ ਬੰਦੇ ਹੁੰਦੇ ਉਹਨਾਂ ਦਾ ਕੋਈ ਰਿਸ਼ਤੇਦਾਰ ਨਹੀਂ ਹੁੰਦਾ ਕੋਈ ਉਹਨਾਂ ਦਾ ਧਰਮ ਨਹੀਂ ਹੁੰਦਾ ਕੋਈ ਉਹਨਾਂ ਦਾ ਮਜਬ ਨਹੀਂ ਹੁੰਦਾ ਸਿਰਫ ਤੇ ਸਿਰਫ ਉਹ ਕ੍ਰਿਮੀਨਲ ਬੰਦੇ ਹੀ ਹੁੰਦੇ ਆ ਅਕਸਰ ਵੇਖਿਆ ਜੀ ਜਗ੍ਹਾ ਜੇ ਸਮਝਿਆ ਜਾਵੇ ਤੇ ਕੋਈ ਕੋਈ ਐਡੀ ਗੱਲ ਨਹੀਂ ਹੈਗੀ ਲੜਾਈ ਦੀ ਕਾਰਨ ਤੇ ਜਿਹੜੀ ਹੈਗੀ ਹੌਦੀਆਂ ਤੋਂ ਹੀ ਲੜਾਈ ਦਾ ਕਾਰਨ ਸੀ ਪਰ ਜਿਹੜੇ ਉਹਨਾਂ ਨੇ ਜਿੱਥੋਂ ਦੇ ਉਤੋਂ ਹੌਦੀਆਂ ਦੇ ਵਿੱਚ ਪਾਣੀ ਜਿੱਥੇ ਜਾਨਵਰਾਂ ਨੂੰ ਘੋੜਿਆਂ ਨੂੰ ਪਾਣੀ ਪਿਆ ਜਾਂਦਾ ਜੀ ਉਹਨਾਂ ਹੌਦੀਆਂ ਢਾਈਆਂ ਸੀ ਤੇ ਉਹਨਾਂ ਬਾਬਾ ਜੀ ਨੇ ਢੱਕਿਆ ਸੀ ਤੇ ਉਹ ਉਹ ਫਿਰ ਮੌਕਾ ਪਾਲ ਕੇ ਤੇ ਸ਼ਰਾਤੀਆਂ ਸੰਗਾਨ ਇਕੱਠੇ ਕਰਕੇ ਤੇ ਇਹਨਾਂ ਦੇ ਜਿਹੜੇ ਇਹ ਹਮਲਾ ਕਰਤਾ ਪਰਿਵਾਰ ਤੇ ਜਨਮਰਾਂ ਤੇ ਆਪਣਾ ਨਿਸ਼ਾਨ ਸਾਹਿਬ ਤੇ ਜਿਹੜੀ ਆਪਣਾ ਜੋੜੇ ਲੈ ਕੇ ਉੱਤੇ ਕਿਰਪਾਨਾਂ ਮਾਰੀਆਂ ਤੇ ਸੀਸੀਟੀਵੀ ਕੈਮਰੇ ਦੇ ਪੰਨੇ ਪੰਨ ਤੋੜ ਦਿੱਤੀ ਗੱਡੀਆਂ ਦੀ ਪੰਨ ਤੋੜ ਦਿੱਤੀ ਕੋਈ ਪੁਲਿਸ ਨੂੰ ਪੁਲਸ ਪੁਲਿਸ ਦੀ ਸਾਰਾ ਸਾਰੇ ਸਬੂਤ ਪੁਲਿਸ ਨੇ ਕਵਰ ਕੀਤੇ ਹੋਏ ਦਿੱਤੇ ਹੋਏ ਆ ਕੁਛ ਨੇ ਜਿਹੜਾ ਵੀ ਇਹ 19 ਬਟਾ ਐਫ ਆਰ ਤੇ ਕਰਤੀ ਪਰ ਉਹ ਗੁੰਗਲਿਆਂ ਤੋਂ ਮਿੱਟੀ ਝੜੀ ਹੈ ਜਿਹੜੀਆਂ ਸੰਘੀਨਤਾ ਰਾਵਾਂ ਸੀ ਉਹ ਨਹੀਂ ਲਈਆਂ ਉਹ ਬੇਲੇਵਲ ਧਰਾਂ ਨਾਲ ਉਹਨਾਂ ਦਾ ਪਰਚਾ ਕੀਤਾ ਹੋਇਆ ਕਿੰਨੇ ਕੁ ਲੋਕ ਚਾਰ ਪੰਜ ਲੋਕ ਫੱਟਰ ਹੋਇਆ ਵਿੱਚ ਵਿੱਚ ਜਿੱਦੋਂ ਵਿੱਚ ਹਸਪੀਟਲ ਹੈ ਜੇ ਵੀ ਕੋਈ ਜੇਰੇ ਇਲਾਜ ਤਾਂ ਜੀ ਬਾਬਾ ਜੀ ਅੱਗੇ ਸਮਝ ਨਹੀਂ ਹੁੰਦੀ ਅਗਲਾ ਸਟੈਪ ਕੀ ਹੋਏਗਾ ਤੁਹਾਡਾ ਜੀ ਅੱਜ ਤੇ ਸਮਾਜ ਤੇ ਸਿਰਫ ਆਪਣੀ ਮੰਗ ਦਸਣਾ ਆ ਫਿਰ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਦੱਸ ਦਾਂਗੇ ਵੀ ਅਗਲਾ ਜਿਹੜਾ ਸੰਘਰਸ਼ ਦਾ ਸੰਘਰਸ਼ ਦਾ ਜਿਹੜਾ ਸਟੈਪ ਹੋਊਗਾ ਤੇ ਸੰਘਰਸ਼ ਜਿਹੜਾ ਹੋਊਗਾ ਵੱਡੇ ਪੱਧਰ ਤੇ ਹੋਊਗਾ ਜੀ ਮਾਹੌਲ ਦੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ ਇੱਕ ਧਾਰਮਿਕ ਜਿਹੜੀਆਂ ਭਾਵਨਾਵਾਂ ਨੂੰ ਠੇਸ ਪਹਚਾ ਰਹੇ ਆ ਤਾਂ ਧਾਰਮਿਕ ਜਿਹੜੇ ਉੱਥੇ ਗੁਰੂ ਨਾਨਕ ਸਾਹਿਬ ਉਹਦੀ ਬੇਦਬੀ ਕਰ ਰਹੇ ਆ ਤਾਂ ਸਾਡੀ ਮੰਗ ਹੈ ਪ੍ਰਸ਼ਾਸਨ ਕੋਲ ਵੀ ਇਹ ਜਿਹੇ ਦੋਸ਼ੀਆਂ ਤੇ ਜਿਹੜੀ ਬੰਦ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਇਹਨਾਂ ਨੂੰ ਜੇਲ੍ਹਾਂ ਦੇ ਪਿੱਛੇ ਸੁਟਿਆ ਜਾਵੇ ਤੇ ਇਹਨਾਂ ਦੀਆਂ ਜ਼ਮਾਨਤਾਂ ਜਿਹੜੀਆਂ ਉਹ ਰੱਦ ਕੀਤੀਆਂ ਜਾਣ ਜੀ ਕਿਉਂਕਿ ਕਾਫੀ ਜੀ ਏ ਜੀ ਆਪਣੀ ਮਜੀਠਾ ਰੋਡ ਤੇ ਗੁਰਦੁਆਰਾ ਸ੍ਰੀ ਫਰਗੋਬਿੰਦ ਸਾਹਿਬ ਪਾਸ aí ਛੇਵੀਂ ਛੋਣੀ ਨੰਗ ਸਿੰਘ ਬਾਈਪਾਸ ਮਜੀਠਾ ਰੋਡ ਇਸ ਗੁਰਦੁਆਰਾ ਸਾਹਿਬ ਜੀ ਦੋ ਵੈਸੇ ਤਾਂ ਭਰਾ ਹੀ ਨੇ ਦੋਨੋਂ ਪਾਸੇ ਇੱਕ ਦਾ ਨਾਮ ਜਸਵੀਰ ਸਿੰਘ ਆ ਇੱਕ ਦਾ ਨਾਮ ਅ ਪਰਗਟ ਸਿੰਘ ਜੋ ਜਸਵੀਰ ਸਿੰਘ ਪਾਰਟੀ ਆ ਉਹਨਾਂ ਵੱਲੋਂ 5 ਤਰੀਕ ਨੂੰ ਇਸ ਪਾਰਟੀ ਤੇ ਕਾਫੀ ਬੰਦੇ ਇਕੱਠੇ ਕਰਕੇ 20 25 ਬੰਦੇ ਇਕੱਠੇ ਹੋ ਕੇ ਇਹਨਾਂ ਤੇ ਕਾਫੀ ਹਮਲਾ ਕੀਤਾ ਗਿਆ ਸੀ ਜਿਸ ਵਿੱਚ ਇਹਨਾਂ ਦੇ ਇੱਕ ਸੇਵਾਦਾਰ ਤੇ ਕਾਫੀ ਤਲਵਾਰਾਂ ਤੇ ਕਾਫੀ ਸੱਟਾਂ ਵੀ ਲੱਗੀਆਂ ਸਨ ਜਿਸ ਤੋਂ ਬਾਅਦ ਜੋ ਇਹਨਾਂ ਦਾ ਸੇਵਾਦਾਰ ਸੀ ਜਿਸ ਦਾ ਨਾਮ ਹਰਮਨ ਸਿੰਘ ਸੀਗਾ ਉਸ ਵੱਲੋਂ ਜੋ ਸਟੇਟਮੈਂਟ ਲਿਖਾਈ ਗਈ ਸੀ ਉਸ ਦੀ ਸਟੇਟਮੈਂਟ ਦੇ ਬਨਾਤੇ 7 ਬਾਈ ਨੇਮ ਬੰਦਿਆਂ ਤੇ ਜਿਸ ਵਿੱਚ ਜਸਬੀਰ ਸਿੰਘ ਉਹਦੇ ਤਿੰਨ ਬੇਟੇ ਨਾਲ ਉਸ ਦਾ ਇੱਕ ਜਵਾਈ ਨਾਲ ਦੋ ਜਣੇ ਹੋਰ ਤੇ ਬਾਕੀ 15-20 ਅਣਸ਼ਾਤੇ ਲੋਕ ਉਹਨਾਂ ਦੇ ਖਿਲਾਫ ਅਧੀਨ ਧਾਰਾ 323 324 427 506 143 ਦੇ ਤਹਿਤ ਇੱਕ ਮੁਕਦਮਾ ਰਜਿਸਟਰ ਕੀਤਾ ਗਿਆ ਸੀ ਅੱਜ ਇਹ ਸਾਰੇ ਜਥੇਬੰਦੀਆਂ ਇਕੱਠਾ ਹੋ ਕੇ ਮੇਰੇ ਦਫ਼ਤਰ ਆਈਆਂ ਸਨ ਇਹਨਾਂ ਦੀ ਮੰਗ ਇਹ ਸੀ ਕਿ ਇਸ ਮੁਕਦਮੇ ਦੇ ਵਿੱਚ 452 ਦਾ ਵਾਧਾ ਹੋਣਾ ਚਾਹੀਦਾ ਕਿਉਂਕਿ ਉਹ ਇਹਨਾਂ ਦਾ ਕਹਿਣਾ ਹੈ ਕਿ ਉਹ ਸਾਡੇ ਘਰ ਦੇ ਅੰਦਰ ਵੜ ਕੇ ਉਹਨਾਂ ਸਾਡੀ ਸੱਟਾਂ ਫਿਟਾਂ ਮਾਰੀਆਂ ਹਨ ਦੂਸਰਾ ਇਹਨਾਂ ਦੀ ਡਿਮਾਂਡ ਇਹ ਸੀ ਕਿ ਇਹਨਾਂ ਨੇ ਉੱਥੇ ਆ ਕੇ ਬੇਅਦਬੀ ਵੀ ਕੀਤੀ ਹੈ ਸੋ ਇਹਦੇ ਵਿੱਚ 295 ਦਾ ਵਾਧਾ ਕੀਤਾ ਜਾਵੇ ਇਹ ਸਾਰੀਆਂ ਜੋ ਤਾਥੇਨਾਂ ਵੱਲੋਂ ਪੇਸ਼ ਕੀਤੇ ਗਏ ਨੇ ਜੀ ਇਨ ਨੂੰ ਅਸੀਂ ਇੰਡੀਪੈਂਡੈਂਟਲੀ ਵਾਚਾਂਗੇ ਇੰਡੀਪੈਂਡੈਂਟਲੀ ਵਾਚ ਕੇ ਇਨਵੈਸਟੀਗੇਸ਼ਨ ਦੇ ਦੌਰਾਨ ਜੋ ਵੀ ਮੈਰਿਟ ਦੇ ਬੇਸ ਤੇ ਕਿਸੇ ਜੁਰਮ ਦਾ ਵਾਧਾ ਜਾਂ ਘਾਟਾ ਪਾਇਆ ਜਾਊਗਾ ਉਸ ਦੇ ਮੁਤਾਬਕ ਹੀ ਕਾਰਵਾਈ ਕੀਤੀ ਜਾਊਗੀ ਇਹਨਾਂ ਵੱਲੋਂ ਦੱਸਿਆ ਗਿਆ ਜੀ ਵੀ ਜੋ ਦੂਸਰਾ ਭਰਾ ਜਸਵੀਰ ਸਿੰਘ ਉਸ ਦਾ ਬੇਟਾ ਜੋ ਰਣਜੋਤ ਸਿੰਘ ਉਸ ਦੇ ਖਿਲਾਫ ਪਹਿਲਾਂ ਵੀ ਕਾਫੀ ਮਕਦਮੇ ਦਰਜ ਨੇ ਇਹਨਾਂ ਵੱਲੋਂ ਦੱਸਿਆ ਗਿਆ ਵਾ ਬਾਕੀ ਇਸ ਦੀ ਬਾਰੇ ਅਸੀਂ ਜੋ ਰੈਸ਼ੀ ਥਾਣਾ ਉਹਦਾ ਉਸ ਬਾਰੇ ਕੋਖ ਵੀ ਕਰਾਂਗੇ ਕਿ ਹੋਰ ਉਸਤੇ ਕਿੰਨੇ ਮਕਦਮੇ ਦਰਜ ਨੇ ਇਹ ਉਹਦੇ ਮੁਤਾਬਕ ਬੰਦੀ ਕਾਰਵਾਈ ਜੋ ਸਾਰੇ ਬਾਈ ਨਾਮ ਤੇ ਅਣਪਛਾਤੇ ਬੰਦੇ ਉਹ ਵੀ ਕਾਫੀ ਬੰਦੇ ਆਇਡੈਂਟੀਫਾਈ ਕਰ ਲਏ ਗਏ ਨੇ ਉਹਨਾਂ ਨੂੰ ਸਾਰਿਆਂ ਨੂੰ ਅਰੈਸਟ ਕਰਕੇ ਉਹਨਾਂ ਤੇ ਬੰਦੀ ਕਾਰਵਾਈ ਕੀਤੀ ਜਾਊਗੀ ਇਹੋ ਜੀ ਕੋਈ ਗੱਲ ਆ ਜੀ ਉਹਦੇ ਬਾਰੇ ਇਹਨਾਂ ਦੇ ਸਰਚ ਵਗੈਰਾ ਕਰਵਾ ਦਿੰਨੇ ਸੀ ਕਰ ਜਾਂ ਹੋਰ ਵੀ ਇਨਫੋਰਮੇਸ਼ਨ ਜਦੋਂ ਵੀ ਇਹਨਾਂ ਵੱਲੋਂ ਮਿਲਦੀ ਆ ਜਦੋਂ ਕੋਈ ਇਸ ਚੀਜ਼ ਦਾ ਕੋਈ ਧੰਦਾ ਕਰਦੇ ਨੇ ਤਾਂ ਉਹਨਾਂ ਨੂੰ ਫੜ ਕੇ ਬੰਦੀ ਐਨਡੀਪੀਐਸ ਦੇ ਤਹਿਤ ਵੀ ਕਾਰਵਾਈ ਕੀਤੀ ਜਾਊਗੀ